ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਚੁੱਲ੍ਹਾ ਬਣਾਉਣ ਕੱਚੀ ਮਿੱਟੀ ਦੇ ਵਿੱਚ। ਪੁਰਾਣੇ ਜਿਸ ਤਰ੍ਹਾਂ ਰੀਤੀ ਰਿਵਾਜ ਹੁੰਦੇ ਸੀਗੇ ਪੁਰਾਣੇ ਆਪਣੇ, ਉਸ ਤਰ੍ਹਾਂ ਆਪਾਂ ਇਹ ਬਾਹਰ ਖੱਤੇ ਦੇ ਵਿੱਚ ਲੱਗੇ ਆ ਬਣਾਉਣ। ਇਸ ਤਰ੍ਹਾਂ ਆਪਣੇ ਇੱਧਰ ਫਰੂਟ ਪਲਾਂਟ ਲੱਗੇ ਹੋਏ ਆ ਸਾਰੇ, ਇੱਧਰ ਫਰੂਟ ਪਲਾਂਟ ਆ ਤੇ ਇੱਧਰ ਇਹ ਆਪਣੀ ਥੱਲੇ ਜਿਹੜੀ ਕੱਚੀ ਜਗ੍ਹਾ ਵਾ, ਇਹਦੇ ਵਾਸਤੇ ਆਪਾਂ ਜਿਹੜਾ ਇੱਕ ਬਾਕਸ ਤਿਆਰ ਕਰ ਲਿਆ ਵਾ ਇਸ ਤਰ੍ਹਾਂ। ਤੇ ਇਹਦੇ ਵਿੱਚ ਆਪਾਂ ਰੱਖਾਂਗੇ ਬਾਲਟੀ ਜਾਂ ਕੋਈ ਗਮਲਾ ਵਗੈਰਾ ਰੱਖ ਕੇ, ਤੇ ਇਹਨੂੰ ਆਪਾਂ ਸੀਮੈਂਟ ਦੇ ਨਾਲ ਵਿੱਚੋਂ ਸਾਰਾ ਜਿਹੜਾ ਉਹ ਭਰ ਦਾਂਗੇ। ਤੇ ਇਹਦੇ ਵਾਸਤੇ ਆ ਥੱਲੇ ਥੋੜਾ ਜਿਹਾ ਆਪਾਂ ਇਸ ਤਰ੍ਹਾਂ ਇੱਕ ਇਹ ਸੱਚਾ ਬਣਾ ਲਿਆ ਵਾ, ਤਾਂ ਕਿ ਜਿਹੜਾ ਚੁੱਲ੍ਹਾ ਵਾ ਆਪਣਾ, ਉਹਦੀ ਜਿਹੜੀ ਆ ਉਚਾਈ ਆ ਉਹ ਵੱਧ ਸਕੇ। ਤੇ ਹੁਣ ਆਪਾਂ ਇਹਦੇ ਵਾਸਤੇ ਸੀਮੈਂਟ, ਬੱਜਰੀ ਤੇ ਰੇਤਾ ਉਹ ਮਿਕਸ ਕਰਕੇ ਤੇ ਫਿਰ ਅੱਗੇ ਤੁਹਾਨੂੰ ਦਿਖਾਉਂਦੇ ਆ। ਇਹ ਮੈਂ ਇੱਧਰ ਸੀਮੈਂਟ, ਬੱਜਰੀ ਤੇ ਰੇਤਾ ਲੈ ਲਈ ਆ, ਇਹਨੂੰ ਮੈਂ ਮਿਕਸ ਕਰ ਲੂੰਗੀ ਤੇ ਫਿਰ ਆਪਾਂ ਜਿਹੜਾ ਸੰਚਾ ਬਣਾਇਆ ਵਾ ਉਹਨੂੰ ਆਪਾਂ ਭਰ ਲਵਾਂਗੇ। ਸੀਮੈਂਟ ਇੱਕ ਥੋੜੀ ਆਪਾਂ ਲਈ ਵਿੱਚ ਬੱਜਰੀ ਤੇ ਰੇਤਾ ਜਿਹੜੀ ਉਹਨੂੰ ਮਿਕਸ ਕਰਕੇ, ਤੇ ਹੁਣ ਆਪਾਂ ਜਿਹੜਾ ਥੱਲੇ ਸੱਚਾ ਵਾ ਉਹਨੂੰ ਬਣਾ ਲੈਣਾ ਪਹਿਲਾਂ। ਇਹ ਆਪਾਂ ਇਸ ਤਰ੍ਹਾਂ ਸੱਚੇ ਦੇ ਵਿੱਚ ਇਹਨੂੰ ਥੱਲੇ ਜਿਹੜਾ ਵਾ ਉਹ ਭਰ ਦੇਣਾ, ਲਗਭਗ 2-2.5 ਇੰਚ ਦੇ ਕਰੀਬ ਜਿਹੜਾ ਵਾ ਉਹ ਆ ਨੀਚੇ ਨੂੰ ਜਿਹੜੀ ਥੱਲੇ ਨੂੰ ਸਪੇਸ ਆ 2-2.5 ਇੰਚ ਦੇ ਕਰੀਬ ਆ। ਤੇ ਇਹਦੇ ਉੱਤੇ ਆਪਾਂ ਜਿਹੜਾ ਵਾ ਉਹ ਫਿਰ ਬਕਸਾ ਬਣਾਇਆ ਉਹਨੂੰ ਰੱਖਾਂਗੇ। ਇਹ ਆਪਾਂ ਇਸ ਤਰ੍ਹਾਂ ਜਿਹੜੇ ਥੱਲੇ ਜਿਹੜੀ ਮੋਟੀ ਤਾਰ ਆਉਂਦੀ ਆ, ਸਰੀਏ ਨਹੀਂ ਹੈਗੇ, ਤਾਰ ਵਾ ਇਹ। ਇਹ ਆਪਾਂ ਪਕਾਈ ਦੇ ਵਾਸਤੇ ਥੱਲੇ ਇਹਨਾਂ ਨੂੰ ਲਗਾ ਦੇਣ ਲੱਗੇ ਆ, ਤਾਂ ਕਿ ਜਿਹੜੀ ਸਲੈਬ ਦੇ ਵਿੱਚ ਤੇੜਾਂ ਵਗੈਰਾ ਨਹੀਂ ਆਉਣਗੀਆਂ ਤੇ ਇੱਕ ਇਹ ਥੋੜਾ ਮਜ਼ਬੂਤੀ ਵੀ ਹੋ ਜਾਊਗੀ। ਜਦੋਂ ਚੱਕ ਕੇ ਆਪਾਂ ਇੱਧਰ ਉੱਧਰ ਰੱਖਣਾ ਤੇ ਫਿਰ ਆਸਾਨੀ ਦੇ ਨਾਲ ਜਿਹੜਾ ਇਹ ਰੱਖਿਆ ਜਾਊਗਾ। ਇਸ ਦੇ ਉੱਪਰ ਹੁਣ ਫਿਰ ਦੁਬਾਰਾ ਤੋਂ ਜਿਹੜਾ ਆਪਾਂ ਸੀਮੈਂਟ ਆ ਉਹ ਇੱਕ ਇੱਕ ਲੇਅਰ ਜਿਹੜੀ ਆ ਉਹ ਪਾ ਦੇਣੀ ਆ। ਸਲੈਬ ਜਿਹੜੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। 2.5 ਇੰਚ ਦੇ ਕਰੀਬ ਕਰੀਬ ਜਿਹੜੀ ਆਪਾਂ ਇਹ ਭਰ ਦਿੱਤੀ ਥੱਲੇ। ਤੇ ਹੁਣ ਇਹਨੂੰ 10-15 ਮਿੰਟ ਥੋੜਾ ਜਿਹਾ ਆਪਾਂ ਇਹਨੂੰ ਸੁੱਕਣ ਦੇਵਾਂਗੇ ਤੇ ਇਹਦੋਂ ਬਾਅਦ ਫਿਰ ਜਿਹੜਾ ਉੱਤੇ ਆਪਾਂ ਚੁੱਲ੍ਹਾ ਬਣਾਉਣਾ ਉਹ ਸਟਾਰਟ ਕਰਾਂਗੇ। ਚੁੱਲ੍ਹਾ ਬਣਾਉਣ ਵਾਸਤੇ ਆਪਾਂ ਇਹ ਜਿਹੜਾ ਇੱਕ ਗਮਲਾ ਵਾ ਇਹਨੂੰ ਕਟਿੰਗ ਕਰਕੇ ਨਾ ਤਾਂ ਪੁੱਠੇ ਰੁਖ ਨੂੰ ਆਪਾਂ ਰੱਖ ਦਿੱਤਾ ਵਾ, ਕਿਉਂਕਿ ਇਹਦੀ ਥੱਲਿਓਂ ਜਿਹੜੀ ਚੌੜਾਈ ਆ ਨਾ ਉਹ ਗਮਲੇ ਦੀ ਜ਼ਿਆਦਾ ਵਾ ਤੇ ਉੱਤੋਂ ਘੱਟ ਵਾ, ਤਾਂ ਕਿ ਆਪਾਂ ਨੂੰ ਪਤੀਲਾ ਜਾਂ ਕੜਾਹੀ ਵਗੈਰਾ ਰੱਖਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਸ ਕਰਕੇ ਆਪਾਂ ਉੱਤੋਂ ਜਿਹੜੀ ਇਹਦੀ ਚੌੜਾਈ ਆ ਉਹ ਘੱਟ ਰੱਖੀ ਆ ਤੇ ਥੱਲਿਓਂ ਆਪਾਂ ਜ਼ਿਆਦਾ ਰੱਖੀ ਆ। ਇਹ ਆਪਾਂ ਪਿੱਛੇ ਨੂੰ ਜਿਹੜਾ ਧੂੰਆਂ ਨਿਕਲਣ ਵਾਸਤੇ, ਉਹਦੇ ਵਾਸਤੇ ਆਪਾਂ ਇਸ ਤਰ੍ਹਾਂ ਇੱਕ ਇਹ ਜਿਹੜਾ ਹੁੰਦਾ ਆਪਣਾ ਥਰਮਾਕੋਲ ਦਾ ਜਿਹੜਾ ਪੀਸ ਆ ਲਗਾਤਾ, ਤੇ ਇੱਧਰ ਆਪਾਂ ਥਰਮਾਕੋਲ ਦੇ ਪੀਸ ਜਿਹੜੇ ਦੋ ਲਗਾਤੇ ਆ। ਇੱਥੋਂ ਦੀ ਆਪਾਂ ਅੱਗ ਬਾਲਣ ਵਾਸਤੇ ਜਿਹੜਾ ਇਹਦਾ ਮੂੰਹ ਵਾ ਉਹ ਛੱਡਣਾ ਵਾ। ਤੇ ਹੁਣ ਇਹਦੇ ਵਿੱਚ ਜਿਹੜਾ ਆਪਾਂ ਸੀਮੈਂਟ ਆ ਉਹ ਭਰ ਦੇਵਾਂਗੇ।
ਇਹ ਆਪਾਂ ਸੀਮੈਂਟ ਤੇ ਬੱਜਰੀ ਤੇ ਰੇਤਾ ਜਿਹੜੀ ਸਾਰਾ ਮਿਕਸ ਕਰ ਲਿਆ ਆ ਤੇ ਇਹਦੀ ਹੁਣ ਆਪਾਂ ਜਿਹੜੀ ਆ ਢਾਂਚਾ ਤਿਆਰ ਕੀਤਾ ਸੀਗਾ ਸਾਰਾ, ਇਹਨੂੰ ਵਿੱਚੋਂ ਆਪਾਂ ਭਰ ਦੇਵਾਂਗੇ ਤੇ ਚੁੱਲ੍ਹਾ ਆਪਣਾ ਬਿਲਕੁਲ ਇੱਕ ਆਸਾਨੀ ਦੇ ਨਾਲ ਜਿਹੜਾ ਬਣ ਕੇ ਉਹ ਤਿਆਰ ਹੋ ਜਾਣਾ। ਇੱਦਾਂ ਮਜ਼ਬੂਤੀ ਵੀ ਬਹੁਤ ਆਉਂਦੀ ਆ ਚੁੱਲ੍ਹੇ ਨੂੰ, ਕਿਉਂਕਿ ਇਹ ਤਿੜਕੂਗਾ ਨਹੀਂ ਕਿਤਿਓਂ। ਜਦੋਂ ਆਪਾਂ ਇੱਟਾਂ ਦਾ ਬਣਾਉਂਦੇ ਆ, ਉਹ ਬਹੁਤ ਜ਼ਿਆਦਾ ਉਹਦੀ ਜਿਹੜੀ ਚੌੜਾਈ ਆ ਉਹ ਹੋ ਜਾਂਦੀ ਆ। ਇੱਦਾਂ ਜਿਹੜਾ ਬਣਾਉਣ ਦੇ ਨਾਲ ਉਹ ਇੱਕ ਤੇ ਇਹਦੀ ਚੌੜਾਈ ਘੱਟ ਰਹੂਗੀ, ਇੱਕ ਮਜ਼ਬੂਤ ਬਹੁਤ ਹੋਊਗਾ ਤੇ ਤੇੜਾਂ ਵੀ ਨਹੀਂ ਆਉਂਦੀਆਂ ਇਸ ਤਰ੍ਹਾਂ ਬਣਾਉਣ ਦੇ ਨਾਲ ਸੀਮੈਂਟ 'ਚ। ਇਹਨੂੰ ਆਪਾਂ ਵਿੱਚੋਂ ਮਿੱਟੀ ਦੇ ਨਾਲ ਭਰ ਦੇਣ ਲੱਗੇ ਆ, ਤਾਂ ਕਿ ਜਿਹੜਾ ਆਪਣੀਆਂ ਇਹ ਵਿੱਚ ਥਰਮਾਕੋਲ ਲਗਾਏ ਆ, ਇਹ ਉੱਧਰ ਨੂੰ ਡਿੱਗ ਨਾ ਜਾਣ। ਜੇ ਉੱਧਰ ਨੂੰ ਵਿੰਗੇ ਟੇਢੇ ਹੋ ਗਏ ਤਾਂ ਸਾਰੀ ਜਿਹੜੀ ਮਿਹਨਤ ਆ ਉਹ ਖਰਾਬ ਹੋ ਜਾਣੀ ਆ। ਇਸ ਕਰਕੇ ਆਪਾਂ ਇਹਨੂੰ ਵਿੱਚੋਂ ਮਿੱਟੀ ਦੇ ਨਾਲ ਭਰ ਦੇਣ ਲੱਗੇ ਆ, ਤਾਂ ਕਿ ਜਿਹੜੇ ਇੱਕ ਥਾਂ ਇਹ ਟਿਕੇ ਰਹਿਣ। ਇਹ ਬਰੀਕ ਬਰੀਕ ਆਪਾਂ ਵਿੱਚ ਤਾਰਾਂ ਜਿਹੜੀਆਂ ਕੱਟ ਕੇ ਉਹ ਲਗਾ ਦਿੱਤੀਆਂ ਵਾ, ਤਾਂ ਕਿ ਜਿਹੜੀ ਮਜ਼ਬੂਤੀ ਆ ਉਹ ਬਣੀ ਰਵੇ। ਚੁੱਲ੍ਹਾ ਬਣਾ ਕੇ ਆਪਣਾ ਲਗਭਗ ਤਿਆਰ ਹੋ ਚੱਲਿਆ। ਇਹ ਬੋਤਲ ਆਪਾਂ ਬੈਕ ਸਾਈਡ ਲਗਾਈ ਆ, ਜਿੱਥੇ ਆਪਾਂ ਥਰਮਾਕੋਲ ਲਗਾਇਆ ਸੀ, ਉਹਦੇ ਉੱਪਰ ਇਹ ਲਗਾਤੀ ਹੈ। ਇੱਥੇ ਆਪਾਂ ਉਹ ਲਗਾਵਾਂਗੇ ਧੂੰਆਂ ਨਿਕਲਣ ਨੂੰ ਪਾਈਪ, ਤਾਂ ਕਿ ਉਹਦੀ ਜਿਹੜੀ ਜਗ੍ਹਾ ਵਾ ਉਹ ਬਣ ਜਾਵੇ ਇੱਥੇ। ਇਸ ਕਰਕੇ ਆਪਾਂ ਇਹ ਬੋਤਲ ਲਗਾਤੀ ਆ। ਇਹ ਆਪਾਂ ਇਸ ਤਰ੍ਹਾਂ ਵਿੱਚ ਜਿਹੜੀਆਂ ਤਾਰਾਂ ਲਗਾ ਰਹੇ ਹਾਂ, ਤਾਂ ਕਿ ਚੁੱਲ੍ਹਾ ਜਿਹੜਾ ਆਪਣਾ ਬਿਲਕੁਲ ਮਜ਼ਬੂਤ ਹੋ ਜਾਵੇ ਤੇ ਉਹਨੂੰ ਤੇੜਾਂ ਨਾ ਆਉਣ। ਬਸ ਹੁਣ ਉੱਤੋਂ ਬਿਲਕੁਲ ਇਹਨੂੰ ਸਾਫ਼ ਕਰ ਦੇਣਾ ਤੇ ਬਣ ਕੇ ਤਿਆਰ ਹੋ ਗਿਆ। ਤੇ 6-7 ਘੰਟੇ ਬਾਅਦ ਇਹਨੂੰ ਆਪਾਂ ਜਿਹੜਾ ਵਾ ਬਕਸੇ ਨੂੰ ਉਹ ਲਾਹ ਦੇਵਾਂਗੇ। ਚੁੱਲ੍ਹਾ ਬਣਾ ਕੇ ਆਪਾਂ ਬਿਲਕੁਲ ਤਿਆਰ ਕਰ ਦਿੱਤਾ ਤੇ ਹੁਣ ਇਹਨੂੰ ਆਪਾਂ 5-6 ਘੰਟੇ ਬਾਅਦ ਜਿਹੜਾ ਵਾ ਉਹ ਵਿੱਚੋਂ ਗਮਲੇ ਨੂੰ ਕੱਢ ਦੇਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਫਿਰ ਆਪਾਂ ਸਫਾਈ ਦੇ ਕੇ ਤੇ ਪਲਸਤਰ ਕਰ ਦਾਂਗੇ। ਉੱਤੋਂ ਬਿਲਕੁਲ ਇਹਨੂੰ ਇਸ ਤਰ੍ਹਾਂ ਹੁਣ ਪਲੇਨ ਕਰ ਦੇਣਾ ਜਿੰਨਾ ਹੋ ਸਕਿਆ, ਤੇ ਬਾਕੀ ਜਿਹੜੀ ਸਫਾਈ ਆ ਉਹ ਆਪਾਂ ਗਮਲਾ ਕੱਢਣ ਤੋਂ ਬਾਅਦ ਵਿੱਚ ਕਰਾਂਗੇ। ਚੁੱਲ੍ਹੇ ਨੂੰ ਆਪਾਂ ਬਾਕਸ ਦੇ ਵਿੱਚੋਂ ਕੱਢ ਲਿਆ ਵਾ, ਜਿਹੜੇ ਬਾਕਸ ਦੇ ਵਿੱਚ ਇਹਨੂੰ ਆਪਾਂ ਇਹਦਾ ਢਾਂਚਾ ਤਿਆਰ ਕੀਤਾ ਸੀ। ਤੇ ਹੁਣ ਆਪਾਂ ਇਹਨੂੰ ਕੱਢ ਕੇ ਜਿੱਥੇ ਆਪਾਂ ਰੱਖਣਾ ਉੱਥੇ ਸੈੱਟ ਕਰਕੇ ਤੇ ਇਹਨੂੰ ਪਲਸਤਰ ਕਰ ਦੇਵਾਂਗੇ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਚੁੱਲ੍ਹਾ ਉਹ ਬਣ ਕੇ ਤਿਆਰ ਹੋ ਜਾਊਗਾ। ਇਹਦੇ ਵਿੱਚ ਆਪਾਂ ਪਾਈਪ ਲਗਾਵਾਂਗੇ ਧੂੰਏਂ ਵਾਸਤੇ ਲੋਹੇ ਦਾ।
ਪਲਸਤਰ ਦਾ ਕੰਮ ਆਪਣਾ ਚੱਲ ਰਿਹਾ ਆ, ਕਿਉਂਕਿ ਆਪਣੇ ਕੋਲ ਬਹੁਤਾ ਮਿਸਤਰੀ ਵਾਲਾ ਸਮਾਨ ਨਹੀਂ ਹੈਗਾ। ਇਸ ਕਰਕੇ ਆਪਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਫੱਟੀਆਂ ਵਾ, ਉਹਨਾਂ ਨੂੰ ਹੀ ਗਰਮਾਲਾ ਬਣਾਇਆ ਹੋਇਆ ਤੇ ਇਹਨਾਂ ਦੇ ਨਾਲ ਹੀ ਆਪਾਂ ਜਿਹੜਾ ਪਲਸਤਰ ਕਰ ਰਹੇ ਹਾਂ। ਚੁੱਲ੍ਹਾ ਬਣਾ ਕੇ ਆਪਾਂ ਤਿਆਰ ਕਰ ਲਿਆ ਵਾ ਤੇ ਇਹਦੇ ਉੱਤੇ ਜਿਹੜਾ ਸੀਮੈਂਟ ਦਾ ਘੋਲ ਆ, ਜਿਹਨੂੰ ਨੇਰੂ ਕਹਿ ਦਿੰਦੇ ਆ, ਉਹ ਆਪਾਂ ਇਸ ਤਰ੍ਹਾਂ ਉੱਤੇ ਪਾ ਦਿੱਤਾ ਵਾ ਤਾਂ ਕਿ ਬਿਲਕੁਲ ਜਿਹੜਾ ਉੱਤੋਂ ਪਲੇਨ ਹੋ ਜਾਵੇ। ਤੇ ਇਹ ਸਾਰਾ ਹੀ ਆਪਾਂ ਸੀਮੈਂਟ ਦਾ ਹੀ ਬਣਾਇਆ ਵਾ ਤਾਂ ਕਿ ਰੋਜ਼-ਰੋਜ਼ ਜਿਹੜਾ ਮਿੱਟੀ ਲਾਉਣ ਦਾ ਝੰਜਟ ਆ, ਉਹ ਨਿਬੜ ਜੂਗਾ ਹੁਣ, ਕਿਉਂਕਿ ਮਿੱਟੀ ਇੰਨੀ ਵਾਰੀ ਲੱਗਦੀ ਨਹੀਂ। ਤੇ ਹੁਣ ਆਪਾਂ ਸੀਮੈਂਟ ਦਾ ਹੀ ਬਣਾ ਕੇ ਤਿਆਰ ਕਰ ਲਿਆ ਵਾ। ਤੇ ਇੱਥੇ ਆਪਾਂ ਇੱਧਰਲੀ ਸਾਈਡ ਜਿਹੜਾ ਹੁਣ ਇਹਨੂੰ ਫਿੱਟ ਕਰ ਦੇਣਾ ਪੱਕਾ ਹੀ ਪਾਈਪ ਲਗਾ ਕੇ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਉੱਤੇ ਤੁਹਾਨੂੰ ਜਿਹੜੀ ਸਬਜ਼ੀ ਆ ਉਹ ਬਣਾ ਕੇ ਦਿਖਾਵਾਂਗੇ। ਜੇ ਤੁਹਾਨੂੰ ਸਾਡਾ ਇਹ ਚੁੱਲ੍ਹਾ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।